गांव किरलगढ़, जिला अमृतसर, जहां पर बाबा नूर शाह जी बाबा करीर शाह जी ਦਾ ਸਾਲਾਨਾ ਜੋੜ ਮੇਲਾ और सालाना कुश्ती दंगल आदि करवाए गए और मुख्य सेवादार बाबा राजू शाह जी, सरपंच दिलबाग सिंह जी, साबका सरपंच राजवीर सिंह जी, जर्मनजीत सिंह जी, बूटा सिंह जी, गुरुतेज सिंह जी, अंग्रेज सिंह जी और सारे सेवादारों के सहयोग के साथ मेला बड़ी श्रद्धा भाव से मनाया गया। आओ दिखाते हैं मेले की लाइव तस्वीरें।
गौसुल वरा की महफिल जो भी सजा रहे हैं, गौसुल वरा की महफिल जो भी सजा रहे हैं, सोया हुआ मुकद्दर मुकद्दर।
ਦੋ ਮੱਲਾਂ ਦੇ ਦਰਮਿਆਨ ਸਾਹਮਣੇ ਚੱਲਦੀ।
ਸੋ ਬਹੁਤ ਵਧੀਆ ਮੁਕਾਬਲੇ ਨੌਜਵਾਨਾਂ ਦਰਮਿਆਨ। ਬਾਹਰ ਇਹ ਮੱਲ ਵੀ ਵਿੱਚ ਆਉਣਗੇ। ਉਸ ਤੋਂ ਬਾਅਦ ਜਿਹੜੀ ਕੁਸ਼ਤੀ ਨੇ ਲਵ ਗੋਲਬਾਗ। ਭਾਈ ਪਲੀਜ਼।
ਲਓ ਸੈਂਟਰ ਦੇ ਵਿੱਚ ਕੁਸ਼ਤੀ ਜਿਹੜੀ ਸ਼ੁਰੂ ਹੋਈ ਹੈ, ਜਿਹੜੀਆਂ ਵੱਡੀਆਂ ਚਾਰ ਕੁਸ਼ਤੀਆਂ ਆਨਾਂ ਦੇ ਵਿੱਚ ਕਰ ਵੀ।
ਲਓ ਚਲਦੀ ਕੁਸ਼ਤੀ ਮੈਦਾਨ ਦੇ ਵਿੱਚ ਇਹਨਾਂ ਗੱਭਰੂਆਂ ਦਰਮਿਆਨਾ। ਕਹਿੰਦਾ ਜਦ ਮੱਲ ਚੋਟੀ ਦਾ ਮਗੜ ਦੀ ਧਰਤੀ ਦਾ, ਪਰ ਇਸ ਸਮੇਂ ਉੱਪਰਲੇ ਅੰਦਰ ਕੁਸ਼ਤੀ ਇਹਨਾਂ ਗੱਭਰੂਆਂ ਦਰਮਿਆਨ ਚੱਲ ਰਹੀ ਹੈ।
ਜਦ ਕੋਈ ਘੁਲਦਾ ਐ ਸੁਖੀਆ ਭਜਨ ਬਹੁਤ ਬਹੁਤ ਧੰਨਵਾਦ। ਲਓ ਉਧਰ ਚੱਲਦੀ ਹੋਈ ਕੁਸ਼ਤੀ ਮੈਦਾਨ
ਦੇ ਸਾਡੇ ਦਰਮਿਆਨ ਪਹੁੰਚ ਚੁੱਕੇ ਨੇ ਔਰ ਨਗਰ ਦੇ ਵਿੱਚ ਬਹੁਤ ਵੱਡਾ ਕੁਸ਼ਤੀ ਦੰਗਲ ਕਰਵਾਇਆ ਜਾਂਦਾ। ਸੋ ਵਿਸ਼ੇਸ਼ ਤੌਰ ਤੇ ਵੱਡਾ ਧੰਨਵਾਦ ਮਾਂਜੂ ਪਹਿਲਵਾਨ ਜੀ ਚਗਾਮਾ ਵਾਲੇ। ਪਲੀਜ਼ ਹੱਥ ਬੰਨ ਕੇ ਬੇਨਤੀ ਹੈ, ਜਿੱਥੇ ਜਗ੍ਹਾ ਮਿਲਦੀ ਆ ਉੱਥੇ ਬੈਠਣ ਦੀ ਕਿਰਪਾਲਤਾ ਕਰੋ।
ਵਾਹ ਵੀ ਵਾਹ, ਬੱਲੇ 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 ਬੱਲੇ, ਉਧਰ ਕੌਣ ਆ ਪਰਲੇ ਪਾਸੇ?
ਆ ਰੋਸ਼ਨ ਆਏ ਵੱਡਾ ਧੰਨਵਾਦ ਆ ਗਗਨ ਕੈਨੇਡਾ, ਜਿਨ੍ਹਾਂ ਵੱਲੋਂ ਵੱਡੇ ਮਾਣ ਪੰਜਾਬੀ ਬੋਲਾਂ ਤੋਂ ਖੁਸ਼ ਹੋ ਕੇ ਬੋਲਦੇ ਹੋਏ ਆ।
ਦੀ ਧਰਤੀ।
ਉੱਥੇ ਵੱਡਾ ਧੰਨਵਾਦ ਆ ਦਿਲਬਾਗ ਸਿੰਘ ਜੀ ਸਰਪੰਚ ਸਾਹਿਬ, ਜਿਹੜੇ ਵੀ ਬੱਚੇ ਆਪਣੇ ਨਗਰ ਦੇ ਬਾਹਰ ਨੇ ਉਹਨਾਂ ਦੀ ਚੜ੍ਹਦੀ ਓਏ ਹੋਏ
ਆਹ ਕੌਣ ਜਿੱਤਿਆ?
ਆ ਰੌਸ਼ਨ ਸਿੰਘ ਜੀ, ਉਹਨਾਂ ਵੱਲੋਂ ਵੀ ਵੱਡੇ ਮਾਣ ਪੰਜਾਬੀ ਬੋਲਾਂ ਲਈ ਪੋਦੇ ਹੋਏ ਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿੰਡ ਕਿਰਲਗੜ੍ਹ, ਜ਼ਿਲ੍ਹਾ ਅੰਮ੍ਰਿਤਸਰ, ਨਜ਼ਦੀਕ ਵਾਹਗਾ ਬਾਰਡਰ ਅਟਾਰੀ। ਬਹੁਤ ਹੀ ਧੂਮ-ਧਾਮ ਦੇ ਨਾਲ ਤੇਰਾਂ ਭਾਦਰੋਂ ਨੂੰ ਜਿਹੜੀ ਛਿੰਝ ਕਰਾਈ ਜਾਂਦੀ ਹੈ ਧੰਨ ਧੰਨ ਬਾਬਾ ਕਰੀਰ ਸ਼ਾਹ ਬਾਬਾ ਨੂਰ ਸ਼ਾਹ ਜੀ ਦੇ ਮੇਲੇ ਦੀ, ਸਮੂਹ ਸੰਗਤ ਦੇ ਸੰਯੋਗ ਨਾਲ, ਐਨ ਆਰ ਆਈ ਵੀਰੇ ਦੇ ਸੰਯੋਗ ਦੇ ਨਾਲ ਕਰਾਈ ਜਾਂਦੀ ਆ। ਸਭ ਸੰਗਤਾਂ ਨੂੰ ਮੇਲੇ 'ਚ ਜਿੰਨੀਆਂ ਆਈਆਂ ਦੇਸ਼ਾਂ ਵਿਦੇਸ਼ਾਂ ਤੋਂ ਜਾਂ ਲਾਗੋਂ ਜਾਗੋਂ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਪੰਚਾਇਤ ਵੱਲੋਂ, ਪਿੰਡ ਦੇ ਸਾਰੇ ਮੋਹਤਬਾਰਾਂ ਵੱਲੋਂ, ਨਗਰ ਵੱਲੋਂ ਜੀ ਆਇਆਂ ਨੂੰ।
सर, जैसे कि नौजवान पीढ़ी नशे में बर्बाद हो रही है, आने वाली नौजवान पीढ़ी को आप क्या मैसेज देना चाहते हैं?
ਵੇਖੋ ਜੀ, ਨਸ਼ਿਆਂ ਦਾ ਖਹਿੜਾ ਛੱਡਣ ਤੇ ਗੇਮਾਂ ਦੇ ਨਾਲ ਜੁੜਨ। ਬਹੁਤ ਪੰਜਾਬ ਨੂੰ ਅੱਗੇ ਧੱਕਾ ਲੱਗ ਚੁੱਕਾ। ਬੜੇ ਸਾਡੇ ਵੀਰ ਆ ਜਿਹੜੇ ਸਾਡੇ ਤੋਂ ਵਿਛੋੜਾ ਪਾ ਗਏ ਆ। ਬਹੁਤ ਦੁੱਖ ਹੁੰਦਾ ਇਸ ਗੱਲ ਦਾ। ਜੋ ਮਾਨ ਸਾਹਿਬ ਨੇ ਕਦਮ ਚੁੱਕਿਆ ਏ ਯੁੱਧ ਨਸ਼ਿਆਂ ਵਿਰੁੱਧ, ਬਹੁਤ ਵਧੀਆ ਕਦਮ ਆ। ਸਾਨੂੰ ਇਸ ਗੱਲ ਦੇ ਉੱਤੇ ਪਹਿਰਾ ਦੇਣ ਦੀ ਜ਼ਰੂਰਤ ਹੈ।
ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਪਿੰਡ ਦਾ ਨਾਮ ਹੈ ਜੀ ਕਿਰਲਗੜ੍ਹ, ਡਿਸਟ੍ਰਿਕਟ ਅੰਮ੍ਰਿਤਸਰ ਦੇ ਵਿੱਚ ਪੈਂਦਾ ਜੀ। ਮੈਂ ਪਿੰਡ ਦਾ ਇੱਕ ਨੰਬਰ ਦਾ ਪਹਿਲਵਾਨ ਹੈ ਜੀ। ਪਿੰਡ ਦੇ ਸਹਿਯੋਗ ਨਾਲ ਮੈਨੂੰ ਪਿੰਡ ਦੇ ਪੰਚਾਇਤ ਨੇ ਇੱਕ ਨੰਬਰ ਦਾ ਪਹਿਲਵਾਨ ਬਣਾਇਆ। ਬਹੁਤ ਸਾਥ ਦਿੰਦੇ ਆ ਮੇਰੇ ਪਿੰਡ ਦੇ। ਇੱਥੇ ਤੇਰਾਂ ਭਾਦਰੋਂ ਅਠਾਈ ਅਗਸਤ ਨੂੰ ਬਹੁਤ ਵੱਡਾ ਭਾਰੀ ਛਿੰਝ ਮੇਲਾ ਹੁੰਦਾ ਜੀ, ਬਾਬਾ ਨੂਰ ਸ਼ਾਹ ਜੀ ਬਾਬਾ ਕਰੀਰ ਸ਼ਾਹ ਦੀ ਯਾਦ ਵਿੱਚ। ਤੇ ਆਹ ਸਾਡੇ ਬਾਬਾ ਜੀ ਸੇਵਾਦਾਰ ਨੇ, ਇੱਥੇ ਬਹੁਤ ਲੰਮੇ ਟਾਈਮ ਤੋਂ ਸੇਵਾ ਕਰ ਰਹੇ ਆ ਜੀ। ਪਹਿਲਾਂ ਦਰਬਾਰ ਛੋਟੇ ਹੁੰਦੇ ਸੀ, ਇਹਨਾਂ ਦੀ ਸੇਵਾ ਦੇ ਬਦੌਲਤ ਨਗਰ ਦੇ ਸਹਿਯੋਗ ਨਾਲ ਬਹੁਤ ਵੱਡੇ ਦਰਬਾਰ ਜਿਹੜੇ ਉਹ ਬਣ ਚੁੱਕੇ ਆ ਜੀ। ਪਹਿਲਾਂ ਲੰਗਰ ਦਾ ਵੀ ਕੋਈ ਐਡਾ ਪ੍ਰਬੰਧ ਨਹੀਂ ਹੁੰਦਾ। ਜਿਉਂ ਦੀ ਬਾਬਾ ਜੀ ਹੁਣਾਂ ਸੇਵਾ ਮਤਲਬ ਚੁੱਕੀ ਆ, ਉਦੋਂ ਬਾਅਦ ਚ ਦੋ ਤਿੰਨ ਦਿਨ ਲੰਗਰ ਚੱਲਦਾ ਜੀ ਲਗਾਤਾਰ, ਕੋਈ ਵੀ ਆ ਕੇ ਛਕ ਸਕਦਾ ਜੀ। ਖੁੱਲਾ ਭੰਡਾਰਾ ਤਿੰਨ ਦਿਨ ਚੱਲਦਾ। ਉਸ ਤੋਂ ਬਾਅਦ ਬਹੁਤ ਵੱਡਾ ਛਿੰਝ ਦੰਗਲ, ਜਿਹਨੂੰ ਆਪਾਂ ਕਹਿ ਦਿੰਦੇ ਆ ਛਿੰਝ ਮੇਲਾ, ਬਹੁਤ ਵੱਡਾ ਹੁੰਦਾ ਸ਼ਾਮ ਨੂੰ ਅਠਾਈ ਅਗਸਤ ਨੂੰ, ਜੋ ਕਿ ਬਹੁਤ ਜ਼ਿਆਦਾ ਪੁਰਾਤਨ ਚੱਲਦਾ ਆ ਰਿਹਾ ਜੀ। ਇਹ ਸਾਡੇ ਵੱਡੇ ਵਡੇਰਿਆਂ ਨੂੰ ਅਸੀਂ ਪੁੱਛਦੇ ਹੁੰਦੇ ਹਾਂ ਕਿ ਦਾਦਿਆਂ ਨੂੰ ਕਿ ਕਦੋਂ ਦਾ ਛਿੰਝ ਮੇਲਾ ਹੁੰਦਾ, ਉਹ ਕਹਿੰਦੇ ਸਾਡੇ ਸਾਡੇ ਦਾਦਿਆਂ ਨੂੰ ਵੀ ਨਹੀਂ ਪਤਾ ਕਦੋਂ ਦਾ ਹੁੰਦਾ। ਮਤਲਬ ਕਿ ਤੁਸੀਂ ਮੰਨ ਕੇ ਚੱਲੋ ਵੀ ਇਹ ਮਤਲਬ ਹਜ਼ਾਰ ਪੰਦਰਾਂ ਸੌ ਸਾਲ ਹੀ ਪੁਰਾਣਾ ਕਿ ਦੰਗਲ ਪੁਰਾਣਾ ਹੋ ਰਿਹਾ ਜੀ। ਤੇ ਬਹੁਤ ਭਾਰੀ ਛਿੰਝ ਮੇਲਾ ਹੁੰਦਾ ਜੀ, ਬਹੁਤ ਜ਼ਿਆਦਾ ਸੰਗਤਾਂ ਦੂਰੋਂ ਦੂਰੋਂ ਆਉਂਦੀਆਂ ਨੇ ਜੀ। ਆਪਾਂ ਇੰਡੀਆ ਦੇ ਵਿੱਚ ਕਿਤੇ ਵੀ ਚੱਲ ਜਾਈਏ, ਆਪਾਂ ਕਿਰਲਗੜ੍ਹ ਦਾ ਨਾਂ ਲਈਏ, ਉੱਥੋਂ ਪਤਾ ਲੱਗਦਾ ਵੀ ਉਹ ਕਹਿੰਦੇ ਵੀ ਜਿੱਥੇ ਦੰਗਲ ਹੁੰਦਾ ਉਹ ਕਿਰਲਗੜ੍ਹ ਤੋਂ ਆਏ ਆ। ਤੇ ਫਿਰ ਬੜਾ ਮਾਣ ਨਾਲ ਬੰ- ਮਨ ਨੂੰ ਖੁਸ਼ੀ ਹੁੰਦੀ ਵੀ ਅਸੀਂ ਉਹ ਕਿਰਲਗੜ੍ਹ ਪਿੰਡ ਦੇ ਜੰਮ ਵਾਲੇ ਆ, ਜਿੱਥੇ ਏਡਾ ਤਗੜਾ ਭਾਰੀ ਦੰਗਲ ਹੁੰਦਾ। ਤੇ ਮਹਾਰਾਜ ਦੀ ਕਿਰਪਾ ਨਾਲ, ਇਸ ਬਾਬੇ ਦੇ ਦਰਬਾਰ ਦੀ ਕਿਰਪਾ ਨਾਲ ਲਾ ਲਓ, ਪੰਚਾਇਤ ਨਾਲ ਲਾ ਲਓ, ਮਾਂ ਪਿਓ ਦੇ ਕਰਮਾਂ ਨਾਲ ਮੈਂ ਇੱਕ ਨੰਬਰ ਦਾ ਪਹਿਲਵਾਨ ਬਣ ਗਿਆ। ਮਹਾਰਾਜ ਬਣਾਉਣੇ ਬਹੁਤ ਵਧੀਆ ਕਿਰਪਾ ਕੀਤੀ ਹੈ ਜੀ। ਤੇ ਆ ਜਿਹੜਾ ਦੰਗਲ ਹੋ ਰਿਹਾ ਜੀ, ਇੱਥੇ ਬਹੁਤ ਵੱਡੇ ਪਹਿਲਵਾਨ ਮਹਾਰਾਸ਼ਟਰ ਤੋਂ ਆ ਰਹੇ ਜੀ, ਇਰਾਨ ਤੋਂ ਆ ਰਹੇ ਜੀ, ਹਰਿਆਣੇ ਤੋਂ ਆ ਰਹੇ ਜੀ, ਦਿੱਲੀ ਤੋਂ ਆ ਰਹੇ ਜੀ, ਪੰਜਾਬ ਤੋਂ ਬਹੁਤ ਵੱਡੇ ਵੱਡੇ ਪਹਿਲਵਾਨ ਆ ਰਹੇ ਜੀ। ਤੇ ਬਹੁਤ ਵਧੀਆ ਕੁਸ਼ਤੀ ਦੰਗਲ ਹੋਣ ਜਾ ਰਿਹਾ ਤੇ ਦਸ ਲੱਖ ਦੇ ਬਜਟ ਨਾਲ ਇਹ ਕੁਸ਼ਤੀਆਂ ਹੋਣ ਡੀਆਂ ਜੀ। ਤੇ ਸਾਰੇ ਜਾਣੇ ਹੁੰਮ ਹੁਮਾ ਕੇ ਮੇਲੇ ਦੇ ਵਿੱਚ ਪਹੁੰਚੋ ਤੇ ਮੇਲੇ ਦੀ ਰੌਣਕਾਂ ਨੂੰ ਵਧਾਓ। ਵੀ ਇਹ ਜਿਹੜਾ ਛਿੰਝ ਮੇਲੇ ਆ, ਦੰਗਲ ਆ, ਕਬੱਡੀ ਆ, ਜਿਵੇਂ ਘੋਲ ਆ ਭਾਵੇਂ ਕਬੱਡੀ ਆ, ਹੋਰ ਜ਼ਿਆਦਾ ਹੋਣੇ ਚਾਹੀਦੇ ਆ, ਜਿਸ ਨਾਲ ਨੌਜਵਾਨਾਂ ਦੇ ਅੰਦਰ ਇੱਕ ਉਮੀਦ ਜਾਗੇ, ਪਲੇਅਰ ਪੈਦਾ ਹੋਣ, ਨਸ਼ਿਆਂ ਤੋਂ ਦੂਰ ਹੋਣ, ਕਿਉਂਕਿ ਇਹ ਬਹੁਤ ਵਧੀਆ ਉਪਰਾਲਾ ਵਾ। ਤੁਹਾਨੂੰ ਪਤਾ ਵਾ ਨਸ਼ੇ ਇੰਨੇ ਜ਼ਿਆਦਾ ਵੱਧ ਚੁੱਕੇ ਆ ਵੀ ਨੌਜਵਾਨ ਜਿਹੜਾ ਵਾ ਸੋਲਾਂ ਸਤਾਰਾਂ ਚੌਦਾਂ ਸਾਲ ਤੋਂ ਟੱਪਦਾ ਵਾ, ਉਹ ਨਸ਼ਿਆਂ ਦੀ ਦਲਦਲ 'ਚ ਫਸ ਜਾਂਦਾ।
ਇਸ ਕਰਕੇ ਖਾੜੇ ਦੇ ਵਿੱਚ ਬੱਚੇ ਨੂੰ ਘੱਲੋ, ਵੱਧ ਤੋਂ ਵੱਧ ਉਹਦੀ ਧਿਆਨ ਰੱਖੋ, ਮਿਹਨਤ ਲਵਾਓ, ਚੰਗੀ ਡਾਈਟ ਦਿਓ ਤੇ ਬੰਦਾ ਬੱਚੇ ਜਿਹੜੇ ਇਸ ਪਾਸੇ ਜੁੜਨ, ਗਲਤ ਬੰਨੇ ਦਾ ਬੱਚੇ ਦਾ ਧਿਆਨ ਨਾ ਜਾਵੇ, ਕਿਉਂਕਿ ਛੋਟੇ ਬੱਚੇ ਨੂੰ ਆਪਾਂ ਜਿਹੜੀ ਸਾਈਡ ਤੇ ਲਾ ਦਾਂਗੇ, ਉਹਨੇ ਉਸੇ ਵੇਲੇ ਤੁਰ ਪੈਣਾ। ਜਿਹੜੇ ਕੰਮ 'ਚ ਆਪਾਂ ਛੋਟੇ ਹੁੰਦੇ ਆਪਣੇ ਬੱਚੇ ਨੂੰ ਲਾ ਦਾਂਗੇ, ਉਹਨੇ ਉਸੇ ਉਸੇ ਲੀਡ ਚੱਲਣਾ ਹੁੰਦਾ ਵਾ। ਜੇ ਆਪਾਂ ਮਾੜੀ ਸੰਗਤ 'ਚ ਬਿਠਾ ਦਾਂਗੇ, ਉਹਨੇ ਮਾੜੀ ਸੰਗਤ ਵੱਲ ਚੱਲ ਜਾਣਾ। ਜੇ ਆਪਾਂ ਉਹਨੂੰ ਆਪਾਂ ਨਸ਼ੇ ਪੱਤੇ ਵਾਲੇ ਬੰਦਿਆਂ ਨਾਲ ਘੱਲਾਂਗੇ, ਉਹਨੇ ਉਹੋ ਜਿਹੀ ਸੰਗਤ ਹੋ ਜਾਣੀ। ਇਸ ਕਰਕੇ ਵੱਧ ਤੋਂ ਵੱਧ ਛਿੰਝ ਮੇਲੇ ਹੋਣੇ ਚਾਹੀਦੇ ਆ, ਕਬੱਡੀ ਟੂਰਨਾਮੈਂਟ ਹੋਣੇ ਚਾਹੀਦੇ ਆ, ਜਿਹਦੇ ਕਰਕੇ ਬੱਚੇ ਪ੍ਰੇਰਿਤ ਹੋਣ, ਉਹਨਾਂ ਦੇ ਅੰਦਰ ਇੱਕ ਸ਼ੌਂਕ ਜਾਗੇ ਪਲੇਅਰ ਬਣਨ ਦਾ। ਤੁਹਾਨੂੰ ਪਤਾ ਹੈ ਜੀ, ਹੁਣ ਆਪਣੇ ਇੰਡੀਆ ਦੇ ਵਿੱਚ ਪਲੇਅਰ ਜਿਹੜੇ ਆ ਕੋਈ ਚੰਦ ਹੀ ਰਹਿ ਗਏ ਆ ਜਿਹੜੇ ਗੋਲਡ ਲੈ ਕੇ ਆਉਂਦੇ ਆ। ਬਹੁਤ ਜ਼ਿਆਦਾ ਮਤਲਬ ਨਸ਼ਾ ਪੱਤਾ ਜਿਹੜਾ ਆਪਣੇ ਇੰਡੀਆ ਦੇ ਵਿੱਚ ਬਹੁਤ ਜ਼ਿਆਦਾ ਵੱਧ ਚੁੱਕਾ ਵਾ। ਇਸ ਕਰਕੇ ਵੱਧ ਤੋਂ ਵੱਧ ਕੁਸ਼ਤੀ ਦੰਗਲ ਇਸ ਤਰ੍ਹਾਂ ਦੇ ਹੋਣੇ ਚਾਹੀਦੇ ਆ, ਕਬੱਡੀ ਮੈਚ ਹੋਣੇ ਚਾਹੀਦੇ ਆ, ਜਿਹਦੇ ਨਾਲ ਬੱਚਿਆਂ ਨੂੰ ਇੱਕ ਵਧੀਆ ਸੇਧ ਮਿਲ ਸਕੇ। ਤੇ ਮੈਂ ਇਹੋ ਇਹੋ ਅਪੀਲ ਕਰਦਾ ਵੀ ਵੱਧ ਤੋਂ ਵੱਧ ਛਿੰਝ ਮੇਲੇ ਕਰਾਓ ਤੇ ਬੱਚਿਆਂ ਨੂੰ ਖਾੜੇ ਵਿੱਚ ਘੱਲੋ, ਜਿੱਥੇ ਕਬੱਡੀ ਖੇਡਦੇ ਬੱਚੇ ਉੱਥੇ ਘੱਲੋ, ਗੇਮਾਂ ਨਾਲ ਆਪਣੇ ਬੱਚਿਆਂ ਨੂੰ ਜੋੜੋ ਤਾਂ ਕਿ ਆਪਣੀ ਜਿਹੜੀ ਆਉਣ ਵਾਲੀ ਪੀੜ੍ਹੀ ਆ ਬੱਚਿਆਂ ਦੀ, ਉਹ ਬਚ ਸਕੇ। ਤੇ ਮੈਂ ਇਹੋ ਅਪੀਲ ਕਰਦਾ ਵੀ ਵੱਧ ਤੋਂ ਵੱਧ ਜਿਹੜੇ ਆ ਛਿੰਝ ਮੇਲੇ ਦੰਗਲ ਕਰਵਾਏ ਜਾਣ। ਹਾਂਜੀ।